ਗੁਰੂ ਅੰਗਦ ਸਾਹਿਬ ਕਹਿੰਦੇ ਵੀ ਦੱਸੋ, ਤੇ ਭਾਈ ਧਿੰਗ ਅੱਗੋਂ ਕੀ ਕਹਿੰਦਾ? ਕਹਿੰਦਾ ਮਹਾਰਾਜ ਨਾ ਤਨ ਦੇ ਦੁੱਖ ਨਿਵਰਤ ਹੋ ਰਹੇ ਨੇ, ਨਾ ਮਨ ਦੇ ਦੁੱਖ ਨਿਵਰਤ ਹੋ ਰਹੇ, ਜ਼ਿੰਦਗੀ ਲੰਘੀ ਜਾ ਰਹੀ। ਭਾਈ ਧਿੰਗ ਹੋਇਆ ਜੀ ਧੱਦੇ ਨਾਲ, ਭਾਈ ਧਿੰਗ। ਭਾਈ ਗੁਰਦਾਸ ਜੀ ਦੀਆਂ ਵਾਰਾਂ 'ਚ ਇਹਦਾ ਨਾਮ ਹੀ ਆਇਆ। ਕੁਝ ਗੁਰਸਿੱਖ ਜਿਨ੍ਹਾਂ ਪ੍ਰਾਪਤੀ ਕੀਤੀ। ਇਹ ਗੁਰੂ ਅੰਗਦ ਦੇਵ ਜੀ ਲਈ ਭਾਈ ਧਿੰਗ ਹੋਇਆ, ਇਹਨੂੰ ਕਿਸੇ ਦੁਨੀਆ ਵਿੱਚ ਕਿਸੇ ਗੱਲ ਤੋਂ ਸੱਟ ਵੱਜੀ, ਅੰਦਰ ਦੀ ਸੱਟ, ਤੇ ਵੈਰਾਗ ਆ ਗਿਆ ਭਾਈ ਧਿੰਗ। ਤੇ ਲਿਖਿਆ ਕਿ ਗੁਰੂ ਅੰਗਦ ਦੇਵ ਮਹਾਰਾਜ ਦੇ ਚਰਨਾਂ 'ਚ ਆ ਗਿਆ ਤੇ ਕੀਰਤਨ ਸੁਣਦਾ ਤੇ ਸੇਵਾ ਕਰਦਾ। ਸੇਵਾ ਲਿਖੀ ਹੈ ਪਾਣੀ ਦੀ। ਅੰਦਰੋਂ ਤਰਸਦਾ ਵੀ ਸੱਟ ਵੱਜੀ ਹੋਈ ਹੈ, ਅੰਦਰੋਂ ਤਰਸਦਾ ਕਿ ਕਿਹੜਾ ਵੇਲਾ ਹੋਵੇ ਕਿਤੇ ਗੁਰੂ ਅੰਗਦ ਦੇਵ ਜੀ ਨਾਲ ਕੱਲਿਆਂ ਸਮਾਂ ਮਿਲ ਜਾਵੇ। ਅਰਦਾਸਾਂ ਕਰਦਾ ਮਹਾਰਾਜ ਕੋਈ ਕੱਲਿਆਂ ਸਮਾਂ ਦਵਾ ਦੇ, ਕਿਰਪਾ ਹੋ ਗਈ। ਮੇਰੇ ਮਹਾਰਾਜ ਗੁਰੂ ਅੰਗਦ ਸਾਹਿਬ ਇਕਾਂਤ 'ਚ ਬੈਠੇ ਹੋਏ, ਇਹ ਭਾਈ ਧਿੰਗ ਮਹਾਰਾਜ ਗੁਰੂ ਅੰਗਦ ਦੇਵ ਜੀ ਦੇ ਕੋਲ ਚਲਾ ਗਿਆ। ਸੱਚੇ ਪਾਤਸ਼ਾਹ ਇੱਕ ਬੇਨਤੀ ਕਰਨੀ, ਇਹ ਹੁਣ ਤੁਹਾਡੇ ਸੁਣਨ ਵਾਲੇ ਵਚਨ ਨੇ। ਗੁਰੂ ਅੰਗਦ ਸਾਹਿਬ ਕਹਿੰਦੇ ਵੀ ਦੱਸੋ, ਤੇ ਭਾਈ ਧਿੰਗ ਅੱਗੋਂ ਕੀ ਕਹਿੰਦਾ? ਕਹਿੰਦਾ ਮਹਾਰਾਜ ਨਾ ਤਨ ਦੇ ਦੁੱਖ ਨਿਵਰਤ ਹੋ ਰਹੇ ਨੇ, ਨਾ ਮਨ ਦੇ ਦੁੱਖ ਨਿਵਰਤ ਹੋ ਰਹੇ, ਜ਼ਿੰਦਗੀ ਲੰਘੀ ਜਾ ਰਹੀ, ਤੁਹਾਡੀ ਸ਼ਰਨ ਆਇਆ, ਮਿਹਰ ਕਰੋ। ਤੇਰਾ ਕੀ ਨਾਂ ਹੈ ਜੀ? ਭਾਈ ਧਿੰਗ। ਤੇ ਸਵਾਲ ਵੇਖੋ ਕਿਆ ਬਾਤ ਹੈ, ਸਤਿਗੁਰੂ ਨਾ ਤਨ ਦੇ ਦੁੱਖ ਨਿਵਰਤ ਹੋ ਰਹੇ ਨੇ ਨਾ ਮਨ ਦੇ, ਰਸਤਾ ਦਿਓ। ਤੇ ਗੁਰੂ ਅੰਗਦ ਸਾਹਿਬ ਨੇ ਨਾ ਪਹਿਲੇ ਇਹਦੀ ਬੈਟਰੀ ਚਾਰਜ ਕੀਤੀ। ਮਹਾਰਾਜ ਕਹਿੰਦੇ ਸੈਣ ਭਗਤ, ਸੈਣ ਭਗਤ ਤੂੰ ਉਹਦੀ ਕੁੱਲ ਚੋਂ ਹੈ, ਆਖੋ ਸਤਨਾਮ। ਮਹਾਰਾਜ ਕਹਿੰਦੇ ਸੈਣ ਭਗਤ ਇੱਕ ਸਤਸੰਗ ਦਾ ਸਦਕਾ ਜੇ ਪ੍ਰਾਪਤੀ ਕਰ ਸਕਦਾ, ਸ਼ਾਂਤੀ ਲੈ ਸਕਦਾ, ਪਰਮੇਸ਼ਰ ਨੂੰ ਪਾ ਸਕਦਾ, ਤੇ ਤੂੰ ਉਹਦੀ ਕੁੱਲ ਵਿੱਚੋਂ ਐ। ਸੈਣ ਨਾਈ ਬੁੱਧਕਾਰੀਆਂ, ਉਹ ਘਰ ਘਰ ਸੁਣਿਆ, ਹਿਰਦੇ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਣਿਆ। ਤੇ ਗੁਰੂ ਅੰਗਦ ਸਾਹਿਬ ਕਹਿੰਦੇ ਬੈਟਰੀ ਚਾਰਜ ਰੱਖ। ਜੇ ਸੈਣ ਭਗਤ ਇੱਕ ਸਤਸੰਗ ਕਰਕੇ, ਕਮਾਈ ਕਰਕੇ, ਭਗਤੀ ਕਰਕੇ ਪ੍ਰਾਪਤੀ ਸ਼ਾਂਤੀ ਕਰ ਸਕਦਾ, ਤੂੰ ਨਹੀਂ ਕਰ ਸਕਦਾ? ਕਹਿਣ ਲੱਗਾ ਮਹਾਰਾਜ ਫਿਰ ਮਿਹਰ ਕਰੋ, ਅਗਵਾਈ ਦਿਓ, ਨਾ ਮੇਰੇ ਤਨ ਦੇ ਦੁੱਖ ਨਿਵਰਤ ਨਾ ਮਨ ਦੇ। ਆਹਾ ਸੰਗਤ ਜੀ, ਚਾਰ ਬਚਨ ਗੁਰੂ ਅੰਗਦ ਸਾਹਿਬ ਨੇ ਚਾਰ ਬਚਨ ਉਹਦੀ ਝੋਲੀ 'ਚ ਪਾਏ, ਉਹ ਹਿਰਦੇ ਤੇ ਲਿਖ ਲਿਓ, ਬੜੇ ਕੰਮ ਆਉਣ ਵਾਲੇ ਜੀ। ਉਹ ਚਾਰ ਬਚਨ ਵੇਰਵਾ ਨਹੀਂ ਕਰਾਂਗੇ, ਬੋਲ ਕੇ ਹੀ ਮਹਾਰਾਜ ਜੀ ਉਹ ਸਾਂਝੇ ਕਰਾਣ, ਫਿਰ ਸਮਾਪਤੀ ਹੈ। ਉਹ ਚਾਰ ਬਚਨ ਕਿਹੜੇ ਗੁਰੂ ਅੰਗਦ ਸਾਹਿਬ ਨੇ ਭਾਈ ਧਿੰਗ ਦੀ ਝੋਲੀ 'ਚ ਪਾਏ ਕਿ ਤਨ ਦੇ ਦੁੱਖ ਤੇ ਮਨ ਦੇ ਦੋਵੇਂ ਤੇਰੇ ਨਿਵਰਤ ਹੋ ਜਾਣ? ਕੀ ਕਰ, ਇੱਕ ਵਾਰੀ ਇਹ ਪੰਕਤੀ ਬੋਲੋ ਜੀ। ਭੂਲੇ ਮਾਰਗ ਜਿਨੇ ਬਤਾਇਆ, ਓ ਭੂਲੇ ਮਾਰਗ, ਬੋਲੋ ਭੈਣੋ, ਭੂਲੇ ਭੂਲੇ ਮਾਰਗ ਜਿਨੇ ਬਤਾਇਆ, ਭੂਲੇ ਮਾਰਗ, ਬੋਲੋ ਜੀ। ਐਸਾ ਗੁਰ ਵਡ ਭਾਗੀ ਪਾਇਆ, ਐਸਾ ਗੁਰ ਵਡ ਭਾਗੀ ਪਾਇਆ। ਚਾਰ ਬਚਨ ਮਹਾਰਾਜ ਨੇ ਦਿੱਤੇ, ਮੈਨੂੰ ਬੜੇ ਹੀ ਇੱਕ ਅੱਧਾ ਤੇ ਤੁਸੀਂ ਸੁਣਿਆ ਅੱਗੇ, ਪਰ ਵਿੱਚੋਂ ਦੋ ਤਿੰਨ ਬਚਨ ਬੜੇ ਅਪੀਲ ਕੀਤੇ। ਮਹਾਰਾਜ ਜੀ ਤਨ ਦੇ ਤੇ ਮਨ ਦੇ ਦੁੱਖ ਨਿਵਰਤ ਨਹੀਂ ਹੁੰਦੇ। ਗੁਰੂ ਅੰਗਦ ਦੇਵ ਜੀ ਨੇ ਭਾਈ ਧਿੰਗ ਨੂੰ ਪਹਿਲਾ ਬਚਨ ਝੋਲੀ 'ਚ ਪਾਇਆ। ਓਹੋ, ਜਿਹੜੀ ਤੂੰ ਸੇਵਾ ਕਰਦਾ ਤੇ ਸਿਮਰਨ ਕਰਦਾ, ਆਹਾ ਸੁਣਿਓ ਜੀ ਬਚਨ ਔਰ ਲਿਆਇਓ। ਮਹਾਰਾਜ ਕਹਿੰਦੇ ਜਿਹੜੀ ਸੇਵਾ ਤੇ ਸਿਮਰਨ ਕਰਦਾ, ਯਤਨ ਕਰ ਇੱਕ ਟੋਇਆ ਟੱਪ ਜਾ। ਕਹਿੰਦਾ ਜੀ ਉਹ ਕਿਹੜਾ ਟੋਇਆ? ਕਹਿੰਦੇ ਇੱਕ ਸੇਵਾ ਸਿਮਰਨ ਕਰੀ ਦੀ ਏ ਕਾਮਨਾ ਰੱਖ ਕੇ, ਐਨੇ ਚਿਰ ਸੇਵਾ ਕਰਨੀ ਇਹ ਕਾਮਨਾ ਹੈ, ਐਨੇ ਚਿਰ ਸਿਮਰਨ ਕਰਨਾ ਇਹ ਕਾਮਨਾ ਹੈ। ਮਹਾਰਾਜ ਕਹਿੰਦੇ ਇੱਕ ਟੋਇਆ ਟੱਪ ਜਾ, ਜਿੰਨੀ ਸੇਵਾ ਸਿਮਰਨ ਕਰਨਾ ਕਾਮਨਾ ਤੋਂ ਰਹਿਤ ਹੋ ਕੇ ਕਰ, ਇਸ ਵਾਸਤੇ ਕਰ ਮੈਨੂੰ ਗੁਰੂ ਨਾਨਕ ਤੇਰੀ ਖੁਸ਼ੀ ਚਾਹੀਦੀ। ਆਖੋ ਸਤਨਾਮ।
ਵਾਹਿਗੁਰੂ।
ਇਹ ਬੜੀ ਵੱਡੀ ਦਾਜ ਹੈ, ਬਹੁਤ ਵੱਡੀ। ਤੁਹਾਡੇ ਚੋਂ ਕੋਈ ਬਾਬਾ ਦੀਪ ਸਿੰਘ ਦੇ ਦਰ ਤੇ ਜਾਵੇ, ਮੈਂ ਤਾਂ ਘੰਟਾ ਕੀਰਤਨ ਸੁਣ ਰਿਹਾ, ਫਲਾਣੀ ਚੀਜ਼ ਮਿਲੇ, ਇਹ ਵੀ ਚੰਗਾ, ਕੋਈ ਗੱਲ ਨਹੀਂ, ਪਰ ਕਿਤੇ ਉਹ ਟੋਇਆ ਟੱਪ ਜੇ, ਮੈਂ ਤਾਂ ਘੰਟਾ ਕੀਰਤਨ ਸੁਣ ਰਿਹਾ, ਬਾਬਾ ਦੀਪ ਸਿੰਘ ਮੈਨੂੰ ਤੇਰੀ ਖੁਸ਼ੀ ਚਾਹੀਦੀ, ਤੇਰੀ। ਦੇਖੋ ਸਵਾਲ ਫਿਰ
ਸਤਿ ਸ੍ਰੀ
ਇਹ ਮੈਨੂੰ ਅੱਜ ਸਵੇਰੇ, ਅੱਜ ਇੱਥੇ ਇੱਕ ਨਵੀਂ ਸਰਾਂ ਦੀ ਨੀਂਹ ਰੱਖੀ ਗਈ ਹੈ, ਸਰਾਵਾਂ ਬਹੁਤ ਬਾਬਾ ਜੀ ਦਿੱਲੀ ਦੀ ਸੰਗਤ ਨੇ ਇਹ ਅੱਜ ਉੱਥੇ ਮੈਨੂੰ ਬਚਨ ਸੁਣਾਇਆ ਜੇ ਸਿੰਘ ਸਾਹਿਬ ਜੀ ਨੇ। ਇਹ ਕਹਿੰਦੇ ਜਿਹੜਾ ਬਾਬਾ ਦੀਪ ਸਿੰਘ ਦੇ ਦਰ ਤੇ, ਗੁਰੂ ਰਾਮਦਾਸ ਦੇ ਦਰ ਤੇ ਕਾਮਨਾ ਰੱਖ ਕੇ ਵੀ ਸਮਾਂ ਦਿੰਦਾ, ਉਹ ਵੀ ਵਧੀਆ, ਚਲੋ ਕੋਈ ਨਹੀਂ ਦੇ ਰਿਹਾ ਦਿਓ, ਕੋਈ ਨਹੀਂ। ਪਰ ਕਹਿੰਦੇ ਜੇ ਇਹ ਟੋਇਆ ਟੱਪ ਜੇ ਕਿ ਗੁਰੂ ਰਾਮਦਾਸ ਮੈਂ ਮੈਨੂੰ ਤੇਰੀ ਖੁਸ਼ੀ ਲਈ ਘੰਟਾ ਮੈਂ ਆ ਰਿਹਾ, ਦੋ ਘੰਟੇ ਆ ਰਿਹਾ, ਬਾਬਾ ਦੀਪ ਸਿੰਘ ਤੁਹਾਡੀ ਖੁਸ਼ੀ ਲੈਣ ਲਈ ਮੈਂ ਆ ਘੰਟਾ ਦੋ ਘੰਟੇ ਕੋਈ ਝਾੜੂ ਸੇਵਾ ਜੋੜੇ ਸੇਵਾ ਜਾਂ ਕੀਰਤਨ ਸੁਣਨ ਦੀ ਸੇਵਾ ਹੋ ਰਹੀ ਏ। ਤੇ ਸਿੰਘ ਸਾਹਿਬ ਨੇ ਬਚਨ ਸੁਣਾਇਆ, ਜਿਹੜਾ ਕਾਮਨਾ ਤੋਂ ਰਹਿਤ ਹੋ ਕੇ ਗੁਰੂ ਰਾਮਦਾਸ ਦੇ ਦਰ ਤੇ, ਬਾਬਾ ਦੀਪ ਸਿੰਘ ਦੇ ਦਰ ਤੇ ਜਾਂਦਾ, ਕਹਿੰਦੇ ਬਾਬਾ ਦੀਪ ਸਿੰਘ ਦੀ ਜਿਹੜੀ ਸ਼ਕਤੀ ਏ, ਬਖਸ਼ਿਸ਼ ਏ, ਗੁਰੂ ਰਾਮਦਾਸ ਦੀ ਸ਼ਕਤੀ ਬਖਸ਼ਿਸ਼, ਉਹ ਸਾਧ ਸੰਗਤ ਚੱਲ ਕੇ ਸਿੱਖ ਦੇ ਕੋਲ ਆਉਣੀ ਸ਼ੁਰੂ ਹੋ ਜਾਂਦੀ ਹੈ
ਵਾਹਿਗੁਰੂ।
ਜੇ ਕਾਮਨਾ ਰਹਿਤ ਭਗਤੀ।
ਸਤਿ ਸ੍ਰੀ ਅਕਾਲ।
ਇਹ ਐਡੀ ਅਨਮੋਲ ਹੈ, ਗੱਜ ਕੇ ਆਖੋ ਸਤਨਾਮ। ਇਹ ਗੱਲ ਵੱਡੀ ਹੈ, ਬਾਕੀ ਕਾਮਨਾ ਰੱਖ ਕੇ ਵੀ ਕਰੋ, ਕੋਈ ਗੱਲ ਨਹੀਂ, ਸ਼ੁਕਰ ਹੈ ਬੰਦਾ ਲੱਗਾ ਤੇ ਹੋਇਆ, ਕਿਸੇ ਗਲਤ ਪਾਸੇ ਤੇ ਨਹੀਂ ਜਾ ਰਿਹਾ। ਪਰ ਮਹਾਰਾਜ ਭਾਈ ਧਿੰਗ ਨੂੰ ਕਹਿੰਦੇ ਕੋਸ਼ਿਸ਼ ਕਰ ਕਾਮਨਾ ਤੋਂ ਰਹਿਤ ਹੋ ਕੇ ਸੇਵਾ ਸਿਮਰਨ ਕਰ, ਉਹ ਗੁਰੂ ਨਾਨਕ ਦੀ ਜਿਹੜੀ ਬਖਸ਼ਿਸ਼ ਹੈ ਨਾ ਸ਼ਕਤੀ, ਉਹ ਤੇਰੇ ਕੋਲ ਆਉਣੀ ਸ਼ੁਰੂ ਹੋ ਜਾਏਗੀ, ਕਾਮਨਾ ਤੋਂ ਰਹਿ। ਤੇ ਦੂਜਾ ਬਚਨ ਵੀ ਮੈਨੂੰ ਬੜਾ ਵੱਜਿਆ ਜੀ, ਉਹ ਤੁਸੀਂ ਵੀ ਸੰਭਾਲਿਓ, ਮੇਰੀ ਵੀ ਅਰਦਾਸ ਕਰਿਓ।
ਗੁਰੂ ਅੰਗਦ ਸਾਹਿਬ ਨੇ ਭਾਈ ਧਿੰਗ ਨੂੰ ਦੂਜਾ ਬਚਨ ਦਿੱਤਾ। ਭਾਈ ਧਿੰਗ ਇੱਕ ਦੂਜਾ ਬਚਨ ਸੰਭਾਲ, ਜਿਹੜਾ ਕਹਿੰਦਾ ਨਾ ਤਨ ਦੇ ਤੇ ਮਨ ਦੇ ਦੁੱਖ ਨਿਵਰਤ ਨਹੀਂ ਹੋ ਰਹੇ, ਤੇ ਮਹਾਰਾਜ ਨੇ ਦੂਜਾ ਬਚਨ ਦਿੱਤਾ, ਕਹਿੰਦੇ ਜਿਹੜਾ ਸਮਾਂ ਵਿਹਲਾ ਹੋਵੇ ਉਹਨੂੰ ਵੀ ਸਫਲ ਕਰਨਾ ਸਿੱਖ ਲੈ ਗੱਜ ਕੇ ਆਖੋ ਸਤਨਾਮ। ਇਹ ਬੜੀ ਵੱਡੀ ਗੱਲ ਜੇ ਜੀ, ਬਹੁਤ ਵੱਡੀ ਗੱਲ ਜੇ। ਵਿਹਲਾ ਸਮਾਂ ਵੀ ਸਫਲਾ ਕਰਨਾ ਆ ਜੇ, ਮੈਂ ਕਹਿੰਨਾ ਸਾਧ ਸੰਗਤ ਸਮਝ ਲਓ ਕਲਗੀਆਂ ਵਾਲਾ ਤੁਹਾਡੇ ਨਾਲ ਹੀ ਆ ਗਿਆ। ਬੜੀ ਵੱਡੀ ਦਾਤ ਹੈ। ਨਹੀਂ ਤੇ ਕਈ ਵਾਰੀ ਅਸੀਂ ਕਹਿੰਦੇ ਹਾਂ ਸੱਤ ਬਾਣੀਆਂ ਦਾ ਨੇਮ ਹੋ ਗਿਆ, ਕੰਮ ਖਤਮ, ਰਹਿਰਾਸ ਸਾਹਿਬ ਹੋ ਗਈ ਕੰਮ ਖਤਮ, ਸੁਖਮਨੀ ਸਾਹਿਬ ਹੋ ਗਿਆ ਕੰਮ ਖਤਮ, ਹੁਣ ਮੈਂ ਦੋ ਘੰਟੇ ਵਿਹਲਾ, ਲਾਓ ਜੀ ਟੀਵੀ, ਹੁਣ ਦੋ ਘੰਟੇ ਵਿਹਲੇ ਆ ਜੀ, ਲਾਓ ਜੀ ਸੀਰੀਅਲ, ਹੁਣ ਦੋ ਘੰਟੇ ਵਿਹਲੇ ਆ ਜੀ, ਵੀ ਆ ਜਾਓ ਚਾਰ ਭੈਣਾਂ ਗੱਲਾਂ। ਐ ਕਿਤੇ ਦਾਤ ਤੁਹਾਨੂੰ ਮਿਲ ਜੇ, ਮੈਨੂੰ ਵੀ ਮਿਲ ਜੇ। ਗੁਰੂ ਅੰਗਦ ਸਾਹਿਬ ਕਹਿੰਦੇ ਜਿਹੜਾ ਵਿਹਲਾ ਸਮਾਂ ਆਪਣੀ ਲਾਈਫ 'ਚ ਆਂਦਾ, ਮੰਨ ਲਓ ਨੇਮ ਹੋ ਗਿਆ, ਉਹ ਵਿਹਲੇ ਸਮੇਂ ਨੂੰ ਵੀ ਜਿਹੜਾ ਸਫਲਾ ਕਰਨਾ ਸਿੱਖ ਲਵੇ ਤੇ ਦੁੱਖ ਨਿਵਰਤ ਹੋਣੇ ਸ਼ੁਰੂ ਹੋ ਜਾਂਦੇ। ਕਿਆ ਬਾਤ ਹੈ। ਹੁਣ ਟਾਈਮ ਹੋ ਗਿਆ, ਨਹੀਂ ਤੇ ਦਿਲ ਕਰਦਾ ਸੀ ਪੰਕਤੀਆਂ ਪੜ੍ਹਾਂ। ਚਲੋ ਇੱਕ ਮਿੰਟ ਪੜ੍ਹ ਲਓ, ਪਿਆਰ 'ਚ ਲੇਟ ਹੋ ਰਹੇ ਹਾਂ। ਨਿਮਖ ਨਾ ਕੀਜੇ ਢੀਲਾ, ਨਿਮਖ ਨਾ ਦਿਨ ਰਾਤੀ ਰਾਤੋ ਪਿਆਰੋ, ਦਿਨ ਰਾਤੀ ਰਾਤੋ ਪਿਆਰੋ, ਨਿਮਖ ਨਾ ਕੀਜੇ ਢੀਲਾ, ਓਏ ਨਿਮਖ ਨਾ ਕੀ। ਗੱਜ ਕੇ ਭੈਣੋ, ਗੱਜ ਕੇ ਆਖੋ ਸਤਨਾਮ। ਇਹ ਦੂਜਾ ਬਚਨ ਮਹਾਰਾਜ ਨੇ ਦਿੱਤਾ, ਮੈਨੂੰ ਬੜਾ ਕੰਮ ਆਇਆ ਹੈ ਕਿ ਵਿਹਲੇ ਵਕਤ ਨੂੰ ਵੀ ਸਫਲਾ ਕਰਨ ਦਾ ਯਤਨ ਕਰਨਾ। ਇਹ ਜ਼ਰੂਰ ਅੱਜ ਪੱਕਾ ਹਿਰਦੇ 'ਚ ਲਿਖ ਕੇ ਲੈ ਜਾਓ। ਕਈ ਬੀਬੀਆਂ ਵੇਖੀਆਂ ਮੈਂ ਡਾਇਰੀ ਵੀ ਲਿਖਦੀ ਹਾਂ, ਤੇ ਇੱਕ ਚਲੋ ਹਿਰਦੇ ਦੀ ਡਾਇਰੀ ਤੇ ਵੀ ਲਿਖ ਲੈਣਾ। ਤੇ ਤੀਜਾ ਬਚਨ ਗੁਰੂ ਅੰਗਦ ਸਾਹਿਬ ਨੇ ਭਾਈ ਧਿੰਗ ਨੂੰ ਕੀਤਾ, ਅੰਮ੍ਰਿਤ ਵੇਲਾ ਸੰਭਾਲਣਾ ਹੈ। ਇਹ ਅੱਗੇ ਸਰਵਣ ਕੀਤੇ ਆ। ਤੇ ਚੌਥਾ ਬਚਨ ਅੱਜ ਦੇ ਨਾਲ ਸੰਬੰਧ ਹੈ, ਜਿਹੜਾ ਅੱਜ ਵਿਸ਼ਾ ਚੱਲ ਰਿਹਾ ਹੈ, ਗੁਰੂ ਨਾਨਕ ਦੇ ਘਰ ਦੀ ਸੱਤਵੀਂ ਕਲਾਸ, ਮਨ ਗੁਰਬਾਣੀ ਦੀ ਡੂੰਘਿਆਈ ਤੇ ਖੋਜ ਵਿੱਚ ਜਾਣਾ ਸ਼ੁਰੂ ਹੋ ਜਾਂਦਾ। ਇਹ ਮਹਾਰਾਜ ਨੇ ਚੌਥਾ ਬਚਨ ਕੀਤਾ, ਸੁਣਨ ਵਾਲਾ ਜੇ। ਪਤਾ ਕੀ ਕਿਹਾ ਗੁਰੂ ਅੰਗਦ ਦੇਵ ਜੀ ਨੇ? ਮੈਂ ਹੈਰਾਨ ਹੋ ਗਿਆ ਪੜ੍ਹ ਕੇ।
ਭਾਈ ਵੀਰ ਸਿੰਘ ਜੀ ਨੇ ਵੀ ਇਸ ਸਾਖੀ ਨੂੰ ਬੜੇ ਪਿਆਰ ਨਾਲ ਲਿਖਿਆ। ਸਾਖੀ ਪੜ੍ਹਨੀ ਹੋਵੇ ਤੇ ਪੜ੍ਹ ਲਿਓ ਅਸ਼ਟ ਗੁਰੂ ਚਮਤਕਾਰ ਵਿੱਚ। ਆਖੋ ਸਤਨਾਮ। ਉਹ ਚੌਥਾ ਬਚਨ ਭਾਈ ਵੀਰ ਸਿੰਘ ਨੇ ਲਿਖਿਆ, ਗੁਰੂ ਅੰਗਦ ਸਾਹਿਬ ਕਹਿੰਦੇ ਭਾਈ ਧਿੰਗ ਕਾਮਨਾ ਤੋਂ ਰਹਿਤ ਹੋ ਕੇ ਸੇਵਾ ਸਿਮਰਨ ਕਰਨਾ, ਵਿਹਲੇ ਵਕਤ ਨੂੰ ਵੀ ਸਫਲਾ ਕਰਨ ਦਾ ਯਤਨ ਕਰਨਾ, ਤੀਜਾ ਅੰਮ੍ਰਿਤ ਵੇਲਾ ਸੰਭਾਲਣਾ। ਤੇ ਚੌਥਾ ਬਚਨ ਸੁਣਿਓ, ਗੁਰੂ ਅੰਗਦ ਦੇਵ ਜੀ ਕਹਿੰਦੇ ਜਦੋਂ ਤੇਰਾ ਮਨ ਡੋਲੇ, ਸੁਣਿਓ ਇਹ ਬੜਾ ਕੰਮ ਆਉਣ ਵਾਲਾ ਬਚਨ। ਗੁਰੂ ਅੰਗਦ ਸਾਹਿਬ ਕਹਿੰਦੇ ਜਦੋਂ ਤੇਰਾ ਮਨ ਡੋਲੇ ਉਦੋਂ ਗੁਰਬਾਣੀ ਵਿਚਾਰ ਕੇ ਪੜ੍ਹੀ। ਜਦੋਂ ਵਿਚਾਰ ਕੇ ਪੜ੍ਹੇਗਾ ਤੇ ਤੇਰੇ ਡੋਲਣ ਦੀ ਦਵਾਈ ਤੈਨੂੰ ਗੁਰੂ ਨਾਨਕ ਗੁਰਬਾਣੀ ਦੇ ਵਿਚਾਰਨ ਚੋਂ ਦੇਵੇਗਾ। ਆਹਾ, ਗੱਜ ਕੇ।
ਸਤਿ ਸ੍ਰੀ ਅਕਾਲ।
ਇਹ ਹੁਣ ਬੜੀ ਡੂੰਘੀ ਗੱਲ ਜੀ। ਜਦੋਂ ਮਨ ਡੋਲੇ, ਅੱਜ ਸਾਡੇ ਕੋਲ ਸੰਪੂਰਨ ਬਾਣੀ ਗੁਰੂ ਗ੍ਰੰਥ ਸਾਹਿਬ ਜੀ। ਜਦੋਂ ਮਨ ਡੋਲੇ ਇਹ ਗੁਰੂ ਗ੍ਰੰਥ ਸਾਹਿਬ ਚੋਂ ਅਗਵਾਈ ਲੈ ਲੋ, ਸਾਨੂੰ ਗੁਰਬਾਣੀ ਵਿਚਾਰ ਕੇ ਪੜੋਗੇ, ਖੋਜ ਕੇ, ਜਿਸ ਗੱਲ ਤੋਂ ਡੋਲ ਰਹੇ ਆ ਗੁਰੂ ਨਾਨਕ ਉਹਦੀ ਦਵਾਈ ਇਹਦੇ ਖੋਜਣ ਵਿੱਚੋਂ ਦੇਣੀ ਸ਼ੁਰੂ ਕਰ ਦੇਗਾ। ਜੈਕਾਰਾ ਦਿਓ ਪਿਆਰ ਕੇ ਗੱਜ ਨਾਲ। ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਗੁਰੂ ਫਿਰ ਗੱਲਾਂ ਕਰਦਾ, ਇੱਥੇ ਇੰਜ ਕਰ, ਆਖੋ ਸਤਨਾਮ, ਇੱਥੇ ਇੰਜ ਕਰ। ਜਦੋਂ ਮਨ